ਹਾਂ ਵੀ ਦੋਸਤੋ, ਸਵਾਗਤ ਆ ਆਪਣੇ ਚੈਨਲ ਤੇ। ਤੇ ਅੱਜ ਤੁਹਾਡੇ ਲਈ ਆਪਾਂ ਪੰਜ ਕੁ ਬੱਕਰੀਆਂ ਸੇਲ ਤੇ ਲੈ ਕੇ ਆਏ ਹਾਂ, ਬਿਲਕੁਲ ਵਾਜਬ ਦੇ ਰੇਟ ਦੇ ਉੱਪਰ। ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਦਿੰਨੇ ਆਪਾਂ ਸਾਰੀ ਜਾਣਕਾਰੀ ਬੱਕਰੀਆਂ ਬਾਰੇ। ਵੀਡੀਓ ਨਾਲ ਜੁੜੇ ਰਹੋ ਐਂਡ ਤਾਈਂ। ਤੇ ਜਿਹੜੇ ਵੀਰ ਨਵੇਂ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਨਵੀਆਂ ਨਵੀਆਂ ਵੀਡੀਓ ਲਿਆਉਂਦੇ ਰਹਿੰਦੇ ਹਾਂ ਵਾਜਬ ਰੇਟ ਵਾਲੀਆਂ, ਜੋ ਬੱਕਰੀਆਂ ਵਿਕਾਊ ਹੁੰਦੀਆਂ ਜਾਂ ਪੱਠਾਂ ਵਿਕਾਊ ਹੁੰਦੀਆਂ, ਤੇ ਤੁਹਾਡੇ ਤਾਈਂ ਵੀਡੀਓ ਪਹੁੰਚਦੀਆਂ ਹੋ ਜਾਣੀਆਂ ਜੇ ਚੈਨਲ ਸਬਸਕ੍ਰਾਈਬ ਕਰ ਲਿਆ। ਕਈ ਵਾਰ ਵੀਰ ਲੈਣ ਦੇ ਚਾਹਵਾਨ ਹੁੰਦੇ ਆ, ਤਾਂ ਵੀਡੀਓ ਆਪਾਂ ਬਣਾਉਂਦੇ ਰਹਿੰਦੇ ਹਾਂ। ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਹੁੰਦੀ ਆ, ਤਾਂ ਉਹ ਵੀ ਆਪਣੇ ਨਾਲ ਫੋਨ 'ਤੇ ਰਾਬਤਾ ਕਰ ਸਕਦੇ ਆ। ਬਿਲਕੁਲ ਫ੍ਰੀ ਕੋਸਟ, ਆਪਾਂ ਕੋਈ ਪੈਸਾ ਨਹੀਂ ਲੈਂਦੇ। ਜਾਨਵਰ ਚੰਗੇ ਹੋਣ ਤੁਹਾਡੇ, ਆਪਾਂ ਵੀਡੀਓ ਪਾ ਦਿੰਦੇ ਹੁੰਦੇ ਹਾਂ। ਤੇ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਵੀਡੀਓ ਦੇਖ ਰਹੇ ਹੋ, ਇਹ ਪੰਜ ਬੱਕਰੀਆਂ ਗੀਆਂ ਦੋਸਤੋ, ਡੇਢ ਡੇਢ ਦੋ ਦੋ ਮਹੀਨਿਆਂ ਦੀਆਂ ਬਣੀਆਂ ਹੋਈਆਂ, ਠੀਕ ਆ। ਤੇ ਵੀਰ ਕਹਿੰਦਾ ਆਪਾਂ ਖਾਲੀ ਕਰਕੇ ਦੇਵਾਂਗੇ, ਠੀਕ ਆ। ਬਿਲਕੁਲ ਜਾਇਜ਼ ਜਿਹਾ ਰੇਟ ਆ। ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ 'ਚੋਂ ਇੱਕ ਬੱਕਰੀ ਸੂਈ ਹੋਈ ਆ, ਮਗਰ ਇੱਕ ਬੱਚਾ ਉਹਦੇ, ਠੀਕ ਆ। ਤੇ ਸਾਰੀਆਂ ਦਾ ਤਕਰੀਬਨ 75,000 ਰੁਪਈਆ ਵੀਰ ਮੁੱਲ ਕਰਦਾ, ਪੰਜ ਬੱਕਰੀਆਂ ਗੀਆਂ। ਤੇ ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ, ਤਾਂ ਉਹ ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਬੱਕਰੀਆਂ ਖਰੀਦ ਸਕਦੇ ਹੋ, ਠੀਕ ਆ। ਤੇ ਤਕਰੀਬਨ ਸਾਰੀਆਂ ਬੱਕਰੀਆਂ ਫਰੈਸ਼ ਦੰਦ ਆ, ਕੋਈ ਦੋ ਦੰਦ ਆ, ਕੋਈ ਚਾਰ ਦੰਦ ਆ ਪੱਠਾਂ ਵਿੱਚੋਂ ਇੱਕ ਅੱਧੀ ਤਾਂ, ਤੇ ਕੋਈ ਛੇ ਦੰਦ ਹੈਗੀ। ਤੇ ਕਿਸੇ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈਗੀ ਜੋ ਦਿਸ ਰਹੀਆਂ ਤੁਹਾਨੂੰ ਸਕਰੀਨ ਦੇ ਉੱਪਰ, ਤਾਂ ਬਿਲਕੁਲ 9 ਬਰ 9 ਬੱਕਰੀਆਂ ਹੈਗੀਆਂ। ਤੇ ਪਿੰਡ ਵੀਰ ਦਾ ਮਾਹੀ ਨੰਗਲ ਆ, ਨੇੜੇ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਜਿਹੜਾ ਵੀ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈ ਨੇੜੇ ਦਾ, ਜਿਹੜੇ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਦੇ ਲਈ ਫਾਇਦੇਮੰਦ ਆ ਇਹ, ਕਿਉਂਕਿ ਬਿਲਕੁਲ ਜਾਇਜ਼ ਜਿਹੇ ਰੇਟ ਦੀਆਂ ਬੱਕਰੀਆਂ ਹੈਗੀਆਂ। ਤੇ ਤੁਸੀਂ ਵੀਰ ਤੋਂ।